ਜਿਹੜਾ ਮੂੰਹ ਆਇਆ ਵਾ ਉਸਨੂੰ ਮੈਂ ਵੀ ਬੋਲਾਂ ਤੂੰ ਵੀ ਬੋਲੇ ਤੂੰ ਵੀ ਬੋਲੇ ਸਰੇਈ ਬੋਲਣ ਮੈਂ ਵੀ ਬੋਲਾਂ ਤੂੰ ਵੀ ਬੋਲੇ ਤੂੰ ਵੀ ਬੋਲੇ ਸਰੇਈ ਬੋਲਣ ਬੋਲਣ ਜੈ ਜੈ ਕਰ ਮਾ ਦਾ ਸੋਨਾਏ ਦਰਬਾਰ ਬੋਲਣ ਜੈ ਜੈ ਕਰ ਮਾ ਦਾ ਸੁਨਾਏ ਦਰਵਾ ਦਿਲ ਕਰਦਾ ਮੈਂ ਅੱਜ ਮੇਰਾ ਦਿਲ ਕਰਦਾ ਦਿਲ ਕਰਦਾ ਮੈਂ ਅੱਜ ਮੇਰਾ ਦਿਲ ਕਰਦਾ ாயி மர தில மரலா பவன பி தர பவன பி தாத்தா ஹால சுனா ரா நாள் நாலா திலக்கா ਮੈਂ ਆ ਜੀ ਮੇਰਾ ਦਿਲ ਕਰਦਾ ਦਿਲ ਕਰਦਾ ਮੈਂ ਆ ਜੀ ਮੇਰਾ ਦਿਲ ਕਰਦਾ ਜੀ ਗਾਇਕੀ ਦਾ ਸ਼ੌਂਕ ਜਦੋਂ ਮੈਂ ਛੋਟਾ ਹੁੰਦਾ ਸੀਗਾ ਔਰ ਮੰਦਰ ਮਾਤਰਾਂ ਦੇ ਚਨ ਵਿੱਚ ਮੱਥਾ ਟੇਕਣ ਜਾਂਦੇ ਸੀ ਮਨਾ ਤੇ ਬਸ ਹੋਲੀ-ਲੀ ਪੇਟਾ ਸੰਸਣ ਸੰਕੇ ਮਾਤਰਾਂ ਨੇ ਦਿਆ ਇਦਾਂ ਹੀ ਹੋਲੀ ਲਿ ਸ਼ੌਂਕ ਪੈ ਗਿਆ ਕਿੰਨੇ ਤੱਕ ਕਿੰਨੇ ਹੁੰਦਾ ਕਿ ਗੂਜੋ

ਪੇਟਾ ਕਾਦੇ ਜਾਵਾਂਗੇ ਅਰ ਮਾਤਨ ਨਾਲੇ ਜਾਵਾਂਗੇ ਇਸ ਹੀਰੇ ਨੂੰ ਤਰਾਸ ਪੋਂ ਗਿਆ ਇਸ ਹੀਰੇ ਨੂੰ ਤਰਾਸ ਤੇ ਮੇਰੇ ਚਾਚੂ ਜੀ ਜਿਤਿੰਦਰ ਜੀ ਤੁ ਚਾਚੂ ਜੀ ਔਰ ਉਹਨਾਂ ਦੀ ਬਲੇਸਿੰਗ ਦੇ ਨਾਲ ਹੀ ਅੱਜ ਇੱਥੋਂ ਤੱਕ ਮੈਂ ਪਹੁੰਚਿਆ ਔਰ ਅੱਗੇ ਵੀ ਉਹਨਾਂ ਦੀ ਬਲੇਸਿੰਗ ਦੇ ਨਾਲ ਹੀ ਜਾਉਂਗਾ ਚਲ ਗਾਇਕ ਬੜੇ ਸੀਨ ਚ ਹੈਗੇ ਨੇ ਹਨਾ ਉਹ ਹਰ ਤਰ੍ਹਾਂ ਦਾ ਗਾਣਾ ਗਾ ਲੈਂਦੇ ਨੇ ਪਰ ਤੁਸੀਂ ਕਿਉਂ ਇਹ ਸੋਚਿਆ ਕੀ ਹੈ ਕਿ ਸਿਰਫ ਪੇਟਾ ਜੱਪਾ ਜੀ ਗਾਣੇ ਨੇ ਅ ਦੇਖੋ ਜੀ ਮਾਤਰਾ ਦੇ ਨਾਮ ਤੇ ਸਾਰੇ ਹੀ ਲੈਂਦੇ ਹਨਾ ਤੇ ਮਾਤਰਾ ਨੇ ਪਤਾ ਨਹੀਂ ਕਿਰਪਾ ਕਿਤਿਆ ਆਸ਼ੀਰਵਾਦ ਦਿੱਤਾ ਕਿ ਮਾਤਰਾ ਨੇ ਦਸੀ ਨਾ ਮੈਂ ਲੈਣਾ ਵਾ ਕਿਉਂਕਿ ਗਾਣੇ ਵੀ ਸਾਰੇ ਗਾंदे ਗਾਣੇ ਵੀ ਗਾਉਂਦੇ ਆ ਬਟ ਮਾਤਰਾ ਨੇ ਤਾਂ ਕਿਸੇ ਕਿਸ ਨੂੰ ਮਿਲਦਾ ਹਨਾ ਪਰ ਮਾਤਰਾ ਨੇ ਆਸ਼ੀਰਵਾਦ ਦਿੱਤਾ ਰਿਆਸ ਕਿੰਨਾ ਚੱਲਦਾ ਹੈ ਰਿਆਸ ਤੇ ਜਦੋਂ ਮੰਨ ਕਰੇ ਸਵੇਰੇ ਫਿਰ ਦੁਪਹਿਰੇ ਵੀ ਕਰ ਲਈ ਸ਼ਾਮ ਨੂੰ ਰਾਤ ਨੂੰ ਜਦੋਂ ਮੰਨ ਕਰੇ ਮੈਨੇਜ ਕਿਦਾਂ ਕਰਦੇ ਹੋ ਭਾਈ ਦੇ ਨਾਲ ਉਹਨਾਂ ਰਿਆਸ ਮੈਨੇਜ ਤਾਂ ਹੀ ਮਮਾ ਸਕੂਲ ਟੀਚਰ ਹੈ ਔਰ ਥੋੜਾ ਬਹੁਤਾ ਜਦੋਂ ਫ੍ਰੀ ਹੁੰਦਾ ਤੇ ਮਮਾ ਕੋ ਥੋੜਾ ਬੋਧਾ ਪੜੀਦਾ ਵਾ ਤੇ ਅੱਗੇ ਫਿਊਚਰ ਚ ਬਸ ਮਾਤਾ ਦੇ ਅਸ਼ੀਰਵਾਦ ਨਾਲ ਮਾਤਾ ਰੰਝੀ ਦਾ ਜਦ ਤੋਰੀ ਜਾਏਗੀ ਉਦੋਂ ਤਾਂ ਚਲੀ ਜਾਵਾਂ। ਸ਼ੌਂਕ ਪੇਟਾ ਦਾ ਜੀ ਤਾਂ ਕੀ ਜਦ ਮੈਂ ਮੰਦਿਰ ਜਾਂਦਾ ਹੁੰਦਾ ਸੀਗਾ ਨਾ ਤੇ ਮਾਤਾ ਰੰਝੀ ਦੇ ਚੰਨਾ ਵਿੱਚ ਬਹਿ ਕੇ ਪੇਟਾ ਸੁਣੀਆਂ ਨਾ ਤੇ ਮਾਤਾ ਰੰਝੀ ਦਾ ਬਸ ਨਾ ਹੋਲੀ ਲਈ ਲੈ ਮੈਂ ਸ਼ੁਰੂ ਕੀਤਾ ਪਰ ਮਾਤਾ ਨੇ ਆਪਣੇ ਆਪ ਕਿਰਪਾ ਕਰ ਲਈ। ਵੀ ਆਪਣਾ ਭਜਨ ਸੁਣਾਓ। ਨਾਮ ਦਾ ਮੇਰਾ ਤਾਂ ਪਨੀਰ ਸ਼ਰਮਾ ਜੀ। ਦੇ ਦਿੱਕ ਜਿਵੇਂ ਪਤਾ ਲੱਗਿਆ ਕਿ ਬੇਟੇ 'ਚ ਇਹ ਗੁਣਾ ਹੈਗਾ ਕਿਉਂਕਿ ਤੁਸੀਂ ਮੈਡੀਕਲ ਲਾਈਨ 'ਚ ਕਿਸੇ ਤੁਹਾਡੇ ਉਹ ਸਖਿਆ ਲਾਈਨ 'ਚ ਜੀ ਅ ਐਸਟਰ ਜੀ ਕਿ ਮੇਰੇ ਜਿਹੜੇ ਵਾਈਫ ਨੇ ਉਹ ਸ਼ੁਰੂ ਤੋਂ ਆਪਣਾ ਸਿੱਧਪੀਠ ਕਾਲੀ ਦਵਾਰ ਮੰਦਰ ਬਟਾਲਾ ਉੱਥੇ ਜਾਂਦੇ ਨੇ ਉਸ ਤੋਂ ਤੇ ਭਗਤ ਨੇ ਤੇ ਰੈਗੂਲਰ ਜਾਂਦੇ ਸੀ ਸ਼ਾਦੀ ਤੋਂ ਪਹਿਲਾਂ ਵੀ ਬਾਅਦ 'ਚ ਵੀ ਔਰ ਬੇਟੇ ਹੋਣ ਤੋਂ ਬਾਅਦ ਵੀ ਉਹ ਰੈਗੂਲਰ ਰਹੇ ਨੇ ਤੇ ਜਦੋਂ ਬਹੁਤ ਛੋਟਾ ਸੀ ਉਹਨੂੰ ਲੈ ਕੇ ਜਾਂਦੇ ਸੀ ਤੁਹਾਨੂੰ ਪਤਾ ਹੋਵੇ ਕਿ ਤਨ ਵਰਗਾ ਵੀ ਤਾਂ ਚੱਲਦੀ ਰਹਿੰਦੀ ਆ ਤੇ ਇਸ ਤਰ੍ਹਾਂ ਹੀ ਉਹਨਾਂ ਨੂੰ ਮਨ ਚੋ ਸੀ ਤੇ ਚਲੋ ਬੇਟਾ ਵੀ ਥੋੜਾ ਥੋੜਾ ਗਾਣਾ ਸ਼ੁਰੂ ਹੋ ਗਿਆ ਬੇਟਾ ਉਥੇ ਮੰਦਰ ਜਿਆਦਾ ਇਹਨਾਂ ਨੇ ਪੇਟਾ ਖਾ ਕੇ ਆਣੀ ਆ ਘਰ ਚ ਵੀ ਜਦੋਂ ਆਣਾ ਤੇ ਜਦੋਂ ਮੈਂ ਕੰਮ ਤੇ ਗਿਆ ਹੁੰਦਾ ਸੀ ਤੇ ਇਹ ਆਪਸ ਚ ਮਾਪ ਬੇਟੇ ਦੋਵੇਂ ਲੱਗੇ ਰਹਿੰਦੇ ਸੀ ਪੇਟਾ ਫੋਟਾ ਕਰਦਾ ਮੋਲ ਸ਼ੁਰੂ ਤੋਂ ਬੇੜਾ ਤਾਂ ਆ ਮਿਕ ਰਿਹਾ ਤੇ ਉਸ ਕਾਰਨ ਬੇਟੇ ਨੂੰ ਸ਼ੌਂਕ ਗਿਆ ਕਿੰਨੀ ਉਮਰ ਦੀ ਵਾਂਛ ਦੀ ਜਦੋਂ ਆ ਕੇ ਦੱਸਿਆ ਤੁਹਾਨੂੰ ਤੇ ਮੈਂ ਡੈਕੀ ਤੇ ਫੀਲ ਦੇ ਵਿੱਚ ਅੱਗੇ ਆ ਆ 7-8 ਸਾਲ ਦਾ ਹੋਵੇਗਾ ਜਦੋਂ ਉਹਨੇ ਕਿਹਾ ਕਿ ਪਾਪਾ ਮੈਂ ਪ੍ਰੋਫੈਸ਼ਨਲੀ ਆਪਣਾ ਜਿਹੜਾ ਐ ਵਾ ਗਾਣਾਵਾਂ ਮਾਤਾ ਰਾਣੀ ਦਾ ਗੁੰਗਾਨ ਕਰਨਾ ਵਾ ਔਰ ਮੈਨੂੰ ਲੱਗਦਾ ਮਾਤਾ ਰਾਣੀ ਨੇ ਇਹਨੂੰ ਚੁਣਿਆ ਵਾ ਆਪਣੇ ਗੁੰਗਾਨ ਲਈ ਉਹਦੀ ਬਲੇਸਿੰਗ ਹੈ ਮਾਤਾ ਰਾਣੀ ਦੀ ਕਾਲੀ ਦਵਾਰੇ ਵਾਲੀ ਜੀ ਤੇ ਬਹੁਤ ਅੱਛਾ ਵਾ ਕਿ ਬੱਚਾ ਅچھے ਲੜ ਲੱਗਾ ਤੇ ਸਾਨੂੰ ਅੱਗੇ ਵੱਧਦਾ ਜਾ ਰਿਹਾ ਹੌਲੀ ਹੌਲੀ ਕਿਵੇਂ ਦੀ ਖੁਸ਼ੀ ਮਹਿਸੂਸ ਹਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਦਾ ਪਿਛਲਾ ਟਰੈਕ ਆਇਆ ਸੀ ਗਰਗਨ ਆਪਨਾਮ ਲਿਖ ਦੋ ਉਹਨੇ ਵੀ ੱਚ ਪਪੂਲਾਰਿਟੀ ਲਈਤੀ ਔਰ ਲੋਕ ਕੀ ਬੰਸ਼ਰਾਜ ਨੂੰ ਜਾਣਨ ਲੱਗੇ ਤੇ ਔਰ ਇਹ ਜਿਹੜਾ ਦੂਜਾ ਨਵਾਂ ਟਰੈਕ ਆਇਆ ਮਾਤਾ ਸੋਨਾ ਦਰਬਾਰ ਇਹ ਵੀ ਇੱਕ ਨਵਾਂ ਮਾਈਲਸਟੋਨ ਔਰ ਬਹੁਤ ਅੱਛਾ ਟਰੈਕ ਜਾ ਰਿਹਾ ਲੋਕੀ ਬਹੁਤ ਪਿਆਰ ਦੇ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਇਹ ਵੀ ਬਹੁਤ ਵਧੀਆ ਕਰੇਗਾ ਜੈ ਮਾਤਾ ਦੀ ਸਾਰਿਆਂ ਨੂੰ ਮੈਂ ਨਤਾਸ਼ਾ ਸ਼ਰਮਾ ਮੇਰੇ ਵੱਲੋਂ ਸਾਰਿਆਂ ਨੂੰ ਨਵਰਾਤਿਆਂ ਦੀ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਔਰ ਮਾਤਾ ਰਾਣੀ ਸਭ ਨੂੰ ਸ਼ਿਨਵਰਾਤੇ ਵਿੱਚ ਖੁਸ਼ੀਆਂ ਦੇ ਝੋਲੀਆਂ ਭਰਨ। ਸਭ ਇਹ ਸਭ ਕਿਰਪਾ ਮਾਤਾ ਦਾ ਨਿਖਾਈ ਦੌਰੇ ਮਾਤਾ ਜੀ ਦੀ ਹੈ। ਉਹਨਾਂ ਨੇ ਆਪਣੇ ਚਰਨਾਂ 'ਚ ਸਾਨੂੰ ਲਗਾ ਕੇ ਰੱਖਿਆ ਤੇ ਉਹਨਾਂ ਨੇ ਮੇਰੇ ਬੱਚੇ ਤੇ ਬਹੁਤ ਕਿਰਪਾ ਕੀਤੀ ਹੈ। ਸਾਡੇ ਸਾਰੇ ਪਰਿਵਾਰ ਤੇ ਮਾਤਾ ਰਾਣੀ ਦੀ, ਗੱਲ ਦੌਰੇ ਵਾਲੇ ਮਾਤਾ ਜੀ ਦੀ ਬਹੁਤ ਕਿਰਪਾ ਵਾ। ਉਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਰਸਤਾ ਦਿਖਾਈ ਗਿਆ ਸਾਨੂੰ ਰਸਤਾ ਮਿਲ ਗਿਆ ਅੱਗੋਂ ਤੇ ਅੱਜ ਇੱਥੋਂ ਤੱਕ ਪਹੁੰਚ ਗਏ ਆ। ਇਹ ਮੰਚ ਨਹੀਂ ਆਇਆ ਕਿਸੇ ਸਿੱਖਿਆ ਦੇ ਖੇਤਰ ਤੋਂ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਦੇ ਰਿਹਾ ਤੇ ਤੁਹਾਡਾ ਬੱਚਾ ਕਾਈਸੀ ਵਾਲਾ ਹੈ। ਉਹੀ ਮੈਂ ਕਿਸੇ ਵਤ ਇਹਨਾਂ ਨੂੰ ਕਹਿੰਨੀ ਨਹੀਂ ਮੈਂ ਕਿ ਮੈਂ ਕਲਾਸਿਸ ਨੂੰ ਆਪਣੇ ਬੱਚਿਆਂ ਨੂੰ ਕਹਿੰਨੀ ਆ ਸਟੂਡੈਂਟਸ ਨੂੰ ਕਿ ਪੜ੍ਹਾਈ ਹੀ ਕੰਮ ਆਣੀ ਆ ਪੜ੍ਹਾਈ ਵੱਲ ਧਿਆਨ ਦੋ ਤੇ ਚਲੋ ਬੱਚੇ ਆਪਣੇ ਨੂੰ ਵੀ ਕਹੀਦਾ ਵੇ ਕਿ ਪੜ੍ਹਾਈ ਵੱਲ ਧਿਆਨ ਦੋ ਬਟ ਪੜ੍ਹਾਈ ਦੇ ਨਾਲ ਨਾਲ ਉਹਨਾਂ ਦਾ ਇੰਨਾ ਆਪਣੇ ਜਿਹੜਾ ਆਰਟ ਵਾ ਟੈਲੈਂਟ ਉਹਨਾਂ ਵੱਲ ਵੀ ਧਿਆਨ ਆ ਤੇ ਉਹਨੂੰ ਪੂਰੀ ਸਪੋਰਟ ਕਰੀਦੀ ਆ ਕਿ ਚਲੋ ਪੜ੍ਹਾਈ ਦੇ ਨਾਲ ਨਾਲ ਐਕਸਟਰਾ ਆਰਡੀਨਰੀ ਆਰਟ ਬੱਚੇ ਵਿੱਚ ਹੋਣਾ ਚਾਹੀਦਾ ਮੈਨਰ ਕਰਪਨ ਦਾ ਸਾਰਾ ਕੁਝ ਪੜ੍ਹਾਈ ਵੀ ਨਾਲ ਹਾਂਜੀ 10th ਕਲਾਸ ਚ ਪੜ੍ਹਦਾ ਤੇ ਚਲੋ ਨਾਲ ਨਾਲ ਮੈਨੇਜਮੈਂਟ ਮਾਤਰਾ ਨਿੱਕੇਪਾ ਕਰੀ ਜਾਂਦੀ ਆ ਤੇ ਭਜਨ ਆਪਣੇ ਬੋਲਦਾ ਰਹਿੰਦਾ ਸਾਰਾ ਦਿਨ ਤੇ ਮਾਤਰਾ ਨਹੀਂ ਅੱਗੀ ਵੀ ਇਸ ਤਰ੍ਹਾਂ ਹੀ ਪਛਾਣਨ ਨੂੰ